ਪਾਣੀ ਜਮਾ ਨਹੀਂ ਆਉਂਦਾ ਸਾਡੇ, ਬੂੰਦ ਵੀ ਨਹੀਂ ਪਾਣੀ ਦੀ ਆਉਂਦੀ ਹੈਗੀ। ਮੈਂ ਤਾਂ ਦੁਖੀ ਹੋ ਗਈ। ਪਹਿਲਾਂ ਦਿਹਾੜੀ ਕਰਕੇ ਆਉਂਦੀ ਹਾਂ, ਫਿਰ ਪਾਣੀ ਢੋਣਾ ਬਹੁਤ ਮੁਸ਼ਕਲ ਹੈ।
ਇਹ ਜਿਹੜੀ ਆਪਣੀ ਐਮ ਐਲ ਏ ਭਰਾ ਹੈਗੀ, ਇਹਦੇ ਕੋਲੇ ਬਹੁਤ ਅਸੀਂ ਗਏ ਆਂਗੇ, ਬਹੁਤ ਸ਼ਿਕਾਇਤਾਂ ਕਰੀਆਂ ਨੇ, ਕੋਈ ਸਾਡਾ ਪਾਣੀ ਦਾ ਮਸਲਾ ਹੱਲ ਨਹੀਂ ਹੋ ਰਿਹਾ ਜੀ।
ਬੜਾ ਚਾਅ ਸੀ ਕਿ ਇਹ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੂਗੀ, ਪਰੰਤੂ ਇਹ ਸਰਕਾਰ ਪਿਛਲੀਆਂ ਸਰਕਾਰਾਂ ਤੋਂ ਵੀ ਨਿਕੰਮੀ ਨਿਕਲੀ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਜੋ ਆਮ ਲੋਕਾਂ ਨਾਲ ਵਾਅਦੇ ਕਰੇ ਸੀ ਵਿਕਾਸ ਕਾਰਜਾਂ ਦੇ, ਪਾਣੀ ਦੀ ਨਿਕਾਸੀ ਦੇ ਅਤੇ ਪੀਣ ਵਾਲੇ ਪਾਣੀ ਦੀ ਸਮੱਸਿਆਵਾਂ ਨੂੰ ਦੂਰ ਕਰਨਾ, ਤਾਂ ਸਾਡੇ ਇੱਥੋਂ ਲੋਕਲ ਐਮਐਲਏ ਨੇ ਸੰਗਰੂਰ ਤੋਂ ਨਰਿੰਦਰ ਕੌਰ ਭਰਾ ਜੀ, ਜਿਨ੍ਹਾਂ ਨੇ ਕਿ ਕਿਹਾ ਸੀ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਤੁਹਾਡੀਆਂ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਜਾਵੇਗਾ, ਲੇਕਿਨ ਅਜੀਤ ਨਗਰ ਬਸਤੀ ਦੇ ਜੋ ਵਸਨੀਕ ਹਨ ਉਹ ਪੀਣ ਵਾਲੇ ਪਾਣੀ ਦੇ ਕਾਰਨ ਕਾਫੀ ਪਰੇਸ਼ਾਨ ਹਨ, ਕਿਉਂਕਿ ਸੀਵਰੇਜ ਦਾ ਜੇ ਪਾਣੀ ਆਉਂਦਾ ਗਾ ਤਾਂ ਸੀਵਰੇਜ ਦਾ ਗੰਦਾ ਪਾਣੀ ਮਿਕਸ ਹੋ ਕੇ ਆਉਂਦਾ, ਨਹੀਂ ਫਿਰ ਉੱਥੇ ਪਾਣੀ ਨਹੀਂ ਆ ਰਿਹਾ। ਤਾਂ ਅੱਜ ਉਹਨਾਂ ਨੇ ਦੁਖੀ ਹੋ ਕੇ ਸੀਵਰੇਜ ਬੋਰਡ ਦੇ ਦਫ਼ਤਰ ਦੇ ਬਾਹਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਧਰਨਾ ਲਗਾ ਦਿੱਤਾ। ਡਮਰੂ ਡਮਰੂ ਖੜਕਾਇਆ ਜਾ ਰਿਹਾ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਬਾਲਟੀਆਂ ਤੁਸੀਂ ਦੇਖ ਸਕਦੇ ਹੋ ਕਿ ਖਾਲੀਆਂ ਬਾਲਟੀਆਂ ਇੱਥੇ ਲੈ ਕੇ ਆਏ ਹਨ, ਪਹਿਲਾਂ ਬਾਲਟੀਆਂ ਕੁੱਟ ਕੇ ਹਟੇ ਹਨ, ਤਾਂ ਡਮਰੂ ਖੜਕਾ ਕੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਜਗਾਇਆ ਜਾ ਰਿਹਾ ਹੈ। ਸਾਡੇ ਨਾਲ ਇੱਥੇ ਮਾਤਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਮਾਤਾ ਜੀ ਆਪਣਾ?
ਗੁਰਮੀਤ ਕੌਰ ਹੈ ਜੀ।
ਮਾਤਾ ਜੀ, ਕਿਸ ਤਰ੍ਹਾਂ ਅੱਜ ਧਰਨਾ ਲਗਾ ਰੱਖਿਆ ਹੈ, ਕੀ ਸਮੱਸਿਆ ਆਪਣੀ ਤੇ ਕਿੰਨੇ ਚਿਰ ਤੋਂ ਹੈ?
ਪਾਣੀ ਕਿੰਨੇ ਲਾ ਰੱਖਿਆ, ਪਾਣੀ ਜਮਾ ਨਹੀਂ ਆਉਂਦਾ ਸਾਡੇ, ਬੂੰਦ ਵੀ ਨਹੀਂ ਪਾਣੀ ਦੀ ਆਉਂਦੀ ਹੈਗੀ। ਮੈਂ ਤਾਂ ਦੁਖੀ ਹੋ ਗਈ। ਪਹਿਲਾਂ ਦਿਹਾੜੀ ਕਰਕੇ ਆਉਂਦੀ ਹਾਂ, ਫਿਰ ਪਾਣੀ ਢੋਣਾ ਬਹੁਤ ਮੁਸ਼ਕਲ ਹੈ।
ਮਾਤਾ ਜੀ, ਐਕਸ਼ਨ ਸਾਹਿਬ ਆ ਕੇ ਗਏ ਨੇ, ਕਹਿ ਕੇ ਗਏ ਨੇ ਕਿ ਪਾਣੀ ਦਾ ਪ੍ਰਬੰਧ ਕਰਤਾ ਜਾਵੇਗਾ, ਜੇ ਟੈਂਕਰਾਂ ਦੀ ਲੋੜ ਆ ਤਾਂ ਟੈਂਕਰ ਭੇਜਾਂਗੇ।
ਕੀ ਪਤਾ ਜੀ ਲੋਰੀਆਂ ਦੇ ਕੇ ਵਗ ਜਾਣ ਵੀ ਉੱਠ ਕੇ ਘਰ ਨੂੰ ਵਗ ਜਾਣ, ਕੀ ਪਤਾ ਹੈਗਾ, ਮੈਨੂੰ ਤਾਂ ਵਿਸ਼ਵਾਸ ਨਹੀਂ ਹੈਗਾ ਵੀ ਦੇਣਗੇ ਕਿ ਨਾ ਦੇਣਗੇ।
ਮਾਤਾ ਜੀ, ਘਰ 'ਚ ਤੁਹਾਡੇ ਕੌਣ ਕੌਣ ਹੈ?
ਸਾਡੇ ਮਾਂ ਪੁੱਤ ਆ ਗਏ ਸੀ, ਇੱਕ ਮੇਰਾ ਪੁੱਤ ਗੁਜ਼ਰ ਗਿਆ, ਇੱਕ ਦੂਜਾ ਗਾ, ਉਹ ਵੀ ਬਸ ਠੀਕ ਠਾਕ ਹੀ ਹੈਗਾ, ਐਕਸੀਡੈਂਟ ਹੋ ਗਿਆ ਸੀ।
ਐਕਸੀਡੈਂਟ
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਤੇ ਨਾ ਕਿਤੇ ਭਾਵੁਕ ਹਨ। ਲੋਕ ਪੀਣ ਵਾਲੇ ਪਾਣੀ ਦੇ ਕਾਰਨ ਤਰ੍ਹਾਂ ਤਰ੍ਹਾਂ ਮਚਾ ਰਹੇ ਨੇ, ਰੋ ਰਹੇ ਨੇ, ਲੇਕਿਨ ਕੋਈ ਸਾਰ ਲੈਣ ਵਾਲਾ ਨਹੀਂ ਹੈਗਾ ਇੱਥੇ। ਵੋਟਾਂ ਲੈਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਾਂ ਲੋਕਲ ਐਮਐਲਏ ਇੱਥੇ ਇਹਨਾਂ ਦਾ ਮੁੜ ਕੇ ਸਾਰ ਲੈਣ ਨਹੀਂ ਆਏ। ਇੱਕ ਵਾਰ ਇੱਟਾਂ ਧਰ ਗਏ ਸੀਗੇ ਤੇ ਟਿਊਬਵੈੱਲ ਦਾ ਉਦਘਾਟਨ ਕਰ ਗਏ ਸੀ, ਲੇਕਿਨ ਕੰਮ ਠੱਪ ਦਾ ਠੱਪ ਹੀ ਪਿਆ। ਕੀ ਨਾਮ ਹੈ ਆਪਣਾ?
ਮੇਰਾ ਨਾਮ ਸ਼ਿੰਦਰ ਕੌਰ ਜੀ।
ਸ਼ਿੰਦਰ ਕੌਰ ਜੀ, ਕਿੰਨੇ ਚਿਰ ਤੋਂ ਸਮੱਸਿਆ ਆਪਣੀ ਪਾਣੀ ਦੀ?
ਪਾਣੀ ਦੀ ਸਮੱਸਿਆ ਤਾਂ ਵੀਰੇ ਬਹੁਤ ਚਿਰ ਤੋਂ, ਤਿੰਨ ਸਾਲ ਹੋ ਗਏ, ਜਾਣੀ ਕਿ ਹੁਣ ਤਾਂ ਦਸ ਦਿਨ ਹੋ ਗਏ, ਦਸ ਦਿਨ ਦੀ ਪਾਣੀ ਦੀ ਬੂੰਦ ਤੱਕ ਨਹੀਂ ਆ ਰਹੀ। ਅਸੀਂ ਇੰਨੇ ਪਰੇਸ਼ਾਨ ਆ, ਕਿਹਦੇ ਕਿਹਦੇ ਕੋਲ ਜਾਈਏ, ਕਿਹਦੇ ਕੋਲ ਮੰਗੀਏ ਪਾਣੀ? ਜੇ ਅਸੀਂ ਇਹਨਾਂ ਨੂੰ ਫੋਨ ਕਰਦੇ ਵੀ ਸਾਨੂੰ ਕੈਂਟਰ ਭੇਜ ਦਿਓ, ਤਾਂ ਕਹਿੰਦੇ ਜੀ ਕੈਂਟਰ ਵਾਲਿਆਂ ਦਾ ਹੀ ਅਸੀਂ ਤਾਂ ਸੱਤਰ ਹਜ਼ਾਰ ਰੁਪਏ ਦੇਣਾ, ਤਾਂ ਅਸੀਂ ਕਿੱਥੋਂ ਪਾਣੀ ਭੇਜੀਏ? ਕੈਂਟਰ ਵੀ ਨਹੀਂ ਆਏ ਆਂਦੇ, ਜਾਂ ਹਜ਼ਾਰ ਰੁਪਏ ਲੈਣਗੇ ਜਾਂ ਬਾਰਾਂ ਸੌ। ਅਸੀਂ ਬਾਰਾਂ ਸੌ ਕਿੱਥੋਂ ਦੇਈਏ? ਜੇ ਅਸੀਂ ਬਾਰਾਂ ਸੌ ਦੇਣਾ, ਫਿਰ ਅਸੀਂ ਆਪ ਹੀ ਨਹੀਂ ਮੰਗਵਾ ਕੇ ਉਹ ਕਰ ਲਾਂਗੇ, ਪਾਣੀ ਭਰ ਲਾਂਗੇ।
ਮੈਡਮ, ਐਕਸ਼ਨ ਸਾਹਿਬ ਵੀ ਆ ਕੇ ਗਏ ਨੇ, ਕਹਿੰਦੇ ਨੇ ਕਿ ਸਾਡੇ ਕੋਲੇ ਕੰਪਲੀਟ ਕਰੋ, ਮੈਂ ਆਪਣਾ ਨੰਬਰ ਦਊਂਗਾ, ਤੁਹਾਡੀ ਸਮੱਸਿਆ ਦਾ ਹੱਲ ਹੋਵੇਗਾ। ਨਵ- ਨਵੇਂ ਟਿਊਬਵੈੱਲ ਪਾਸ ਕੀਤੇ ਨੇ, ਲੱਗਦਾ ਹੈ ਕਿ ਛੇ ਮਹੀਨੇ ਲੱਗ ਜਾਣਗੇ। ਤੁਹਾਨੂੰ ਤਾਂ ਪਾਣੀ ਦੀ ਹੁਣ ਲੋੜ ਹੈ ਤੇ ਇਹ ਛੇ ਮਹੀਨੇ ਟਾਈਮ ਲੈ ਰਹੇ ਨੇ।
ਛੇ ਮਹੀਨਿਆਂ ਨੂੰ ਤਾਂ ਅਸੀਂ ਮਰ ਜਾਈਏ ਫੇਰ ਹੀ ਫੇਰ ਤਾਂ।
ਛੇ ਮਹੀਨਿਆਂ ਤੇ ਇਹ ਨੇ ਕਹਿਣ ਦੀਆਂ ਗੱਲਾਂ ਨੇ, ਇਹ ਤਾਂ ਬਹੁਤ ਕੁਛ ਪਹਿਲਾਂ ਵੀ ਬਹੁਤ ਕਹਿ ਕੇ ਆਏ ਨੇਗੇ। ਹਾਂਜੀ, ਅਸੀਂ ਪਾਣੀ ਦਾ ਹੱਲ ਕਰਾਂਗੇ ਤੁਹਾਡਾ, ਅਸੀਂ ਬਹੁਤ ਵਾਰੀ ਕੰਪਲੇਂਟ ਕੀਤੀ ਹੈਗੀ। ਤਾਰਾ ਜੀ ਅੰਕਲ ਨੇ, ਅਸੀਂ ਇਹਨਾਂ ਨੂੰ ਕਹਿੰਦੇ ਹਾਂ ਜੀ। ਬਾਕੀ ਇਹ ਜਿਹੜੀ ਆਪਣੀ ਐਮ ਐਲ ਏ ਭਰਾ ਹੈਗੀ, ਇਹਦੇ ਕੋਲੇ ਬਹੁਤ ਅਸੀਂ ਗਏ ਆਂਗੇ, ਬਹੁਤ ਸ਼ਿਕਾਇਤਾਂ ਕਰੀਆਂ ਨੇ, ਕੋਈ ਸਾਡਾ ਪਾਣੀ ਦਾ ਮਸਲਾ ਹੱਲ ਨਹੀਂ ਹੋ ਰਿਹਾ ਜੀ।
ਬਹੁਤ ਗੋਲੀਆਂ ਦੇ ਕੇ ਭੇਜਤਾ ਇਹਨਾਂ ਨੇ।
ਜੀ।
ਮਿੱਠੀਆਂ ਗੋਲੀਆਂ ਦੇ ਦਿੰਦੇ ਨੇਗੇ, ਹਾਂਜੀ ਪਾਣੀ ਦਾ ਹੱਲ ਹੋ ਜੂਗਾ। ਹੁਣ ਟੈਂਕਰ ਅਸੀਂ ਮੁੱਲ ਕਿੱਥੋਂ ਮੰਗਾਈਏ? ਗਰੀਬ ਬੰਦਿਆਂ, ਦਿਹਾੜੀ ਦੱਪੇ ਵਾਲੇ, ਅਸੀਂ ਘਰ ਦਾ ਗੁਜ਼ਾਰਾ ਕਰੀਏ, ਅਸੀਂ ਟੈਂਕਰਾਂ ਮੰਗਾਈਏ ਪਾਣੀ ਦੇ।
ਹੋਰ ਵੀ ਬਾਈ ਮੌਜੂਦ ਨੇ ਮੁਹੱਲੇ ਨਿਵਾਸੀ ਜੋ ਕਿ ਆਪਣੀ ਸਮੱਸਿਆਵਾਂ ਲੈ ਕੇ ਇੱਥੇ ਬੈਠੇ ਹਨ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ। ਇਹ
ਅ, ਮਨੋਜ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਮੁੱਢਲੀ ਮੁੱਢਲੀ ਲੋੜ ਆ ਪਾਣੀ ਦੀ, ਪਾਣੀ ਬਿਨਾਂ ਤਾਂ ਜੀਵਨ ਨਹੀਂ, ਤਾਂ ਮੁੱਢਲੀ ਲੋੜ ਨੂੰ ਹੀ ਦੇਣ ਦੇ ਵਿੱਚ ਅਸਮਰਥ ਹੈ ਆਪਣੇ ਸੰਗਰੂਰ ਦਾ ਪ੍ਰਸ਼ਾਸਨ ਲਗਾ ਲਓ ਜਾਂ ਪੰਜਾਬ ਸਰਕਾਰ ਲਗਾ ਲਓ?
ਇਹ ਦੇਖੋ ਜੀ, ਸਾਨੂੰ ਕੋਈ ਸ਼ੌਂਕ ਤਾਂ ਹੈ ਨਹੀਂ ਇਹਨਾਂ ਦੇ ਗੇਟ ਖੜਕਾਉਣ ਦਾ ਜੀ, ਆਪਦੇ ਆਪਦੇ ਕੰਮਕਾਰ ਛੱਡ ਕੇ ਆਉਣ ਦਾ ਜੀ, ਕਿਉਂਕਿ ਪਹਿਲੇ ਹੀ ਕੰਮਕਾਰ ਤਾਂ ਪਹਿਲੇ ਹੀ ਨਹੀਂ ਹੈਗੇ, ਉੱਪਰ ਦੀ ਸਾਨੂੰ ਪਾਣੀ ਦੀ ਪ੍ਰੋਬਲਮ ਇੰਨੀ ਜ਼ਿਆਦਾ ਆ ਰਹੀ ਹੈ ਕਿ ਮਤਲਬ ਇੱਥੇ ਸਾਨੂੰ ਡਮਰੂ ਖੜਕਾਉਣੇ ਪੈ ਰਹੇ ਨੇ। ਤੁਸੀਂ ਇਹ ਦੇਖ ਲਓ, ਅਸੀਂ ਇੱਥੇ ਆਏ ਹਾਂ, ਸਾਨੂੰ ਹੁਣ ਇਹ ਕਹਿੰਦੇ ਅਸੀਂ ਤੁਹਾਨੂੰ ਪਾਣੀ ਕੋਲੋਂ ਦੇ ਦਿੰਦੇ ਹਾਂ, ਅਸੀਂ ਟੈਂਕਰ ਭੇਜ ਦਿੰਦੇ ਹਾਂ। ਕਿੰਨੇ ਕੁ ਦਿਨ ਤੱਕ ਦੇਈ ਜਾਣਗੇ ਜੀ ਇਹ? ਉਸ ਤੋਂ ਬਾਅਦ ਟੈਂਕਰ ਦੀ ਇੱਕ ਵਾਰੀ ਚੈਕਿੰਗ ਕਰੀ ਜਾਵੇ ਵੀ ਉਹਦੇ ਵਿੱਚੋਂ ਪਾਣੀ ਦੇਖੋ, ਉਹਨਾਂ ਨੇ ਕਦੇ ਹੱਥ ਪੈਰ ਮਾਰਿਆ ਹੋਵੇ, ਉਹ ਭਰ ਕੇ ਭੇਜ ਦਿੰਦੇ ਨੇ, ਉਹਦੇ 'ਚ ਪਤਾ ਨਹੀਂ ਕੀ ਕੁਛ ਨਿਕਲਦਾ, ਕੀ ਕੁਛ ਨਹੀਂ ਨਿਕਲਦਾ ਗਾ। ਸਾਨੂੰ ਇੱਦਾਂ ਦਾ ਪਾਣੀ ਨਹੀਂ ਚਾਹੀਦਾ, ਸਾਡਾ ਪ੍ਰਬੰਧ ਪੱਕਾ ਕਰਿਆ ਜਾਵੇ ਜੀ।
ਪੱਕਾ ਪ੍ਰਬੰਧ ਕਰਕੇ ਹੀ ਅੱਜ ਇਹਨਾਂ ਨੇ ਧਰਨਾ ਲਗਾਇਆ ਕਿ ਪੱਕਾ ਪ੍ਰਬੰਧ ਕਰਾ ਕੇ ਜਾਵਾਂਗੇ। ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ ਜੀ, ਅਜੀਤ ਨਗਰ ਸੰਗਰੂਰ। ਤੇ
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਮੁੱਢਲੀ ਲੋੜ ਆ ਪਾਣੀ ਦੀ, ਪਾਣੀ ਬਿਨਾਂ ਤਾਂ ਜੀਵਨ ਨਹੀਂ, ਲੇਕਿਨ ਪਾਣੀ ਨੂੰ ਹੀ ਤਰਸਾ ਰੱਖਿਆ ਹੈ ਪ੍ਰਸ਼ਾਸਨ ਨੇ ਲਗਾ ਲਓ ਜਾਂ ਸਰਕਾਰ ਨੇ ਲਗਾ ਲਓ।
ਗੁਰਬਾਣੀ ਵਿੱਚ ਲਾਈਨਾਂ ਨੇ, ਪਾਵਨ ਗੁਰੂ ਪਾਣੀ ਪਿਤਾ। ਪਿਤਾ ਸਾਡੇ ਕੋਲ ਨਹੀਂ ਹੋਊਗਾ ਤਾਂ ਸਾਡੇ ਲਈ ਹੋਰ ਕੀ ਹੋਊਗਾ? ਅਸੀਂ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਬੜੇ ਪਰੇਸ਼ਾਨ ਆ, ਬੜੀ ਪਰੇਸ਼ਾਨੀ ਵਿੱਚੋਂ ਗੁਜ਼ਰ ਰਹੇ ਹਾਂ, ਕਿਉਂਕਿ ਜਿਹੜਾ ਪਾਣੀ ਆ ਉਹ ਸਪਲਾਈ ਨਹੀਂ ਹੋ ਰਿਹਾ। ਸਰਕਾਰਾਂ ਸੁੱਤੀਆਂ ਪਈਆਂ ਨੇ। ਲੋਕਸ਼ਾਹੀ ਵਿੱਚ ਸਰਕਾਰਾਂ ਦਾ ਕੰਮ ਹੁੰਦਾ ਕਿ ਲੋਕਾਂ ਦੀ ਸਮੱਸਿਆ ਦਾ ਹੱਲ ਕਰਨ, ਪਰੰਤੂ ਇੱਥੇ ਜਦੋਂ ਇੰਨੇ ਪ੍ਰਚੰਡ ਬਹੁਮਤ ਲੈ ਕੇ ਬਾਨਵੇਂ ਐਮ ਐਲ ਏ ਨਾਲ ਸਰਕਾਰ ਬਣੀ ਆ, ਬੜਾ ਚਾਅ ਸੀ ਕਿ ਇਹ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੂਗੀ, ਪਰੰਤੂ ਇਹ ਸਰਕਾਰ ਪਿਛਲੀਆਂ ਸਰਕਾਰਾਂ ਤੋਂ ਵੀ ਨਿਕੰਮੀ ਨਿਕਲੀ। ਲੋਕ ਅੱਜ ਕਹਿ ਰਹੇ ਨੇ ਉਹ ਸਰਕਾਰਾਂ ਚੰਗੀਆਂ ਸੀ, ਕਿਉਂਕਿ ਉਦੋਂ ਕੁਛ ਪਾਣੀ ਆ ਤਾਂ ਜਾਂਦਾ ਸੀ ਥੋੜ੍ਹਾ ਬਹੁਤਾ, ਹੁਣ ਤਾਂ ਬਿਲਕੁਲ ਹੀ ਪਾਣੀ ਦੇ ਅਸੀਂ ਲ- ਲਾਚਾਰ ਹੋਏ ਬੈਠੇ ਹਾਂ। ਔਰ ਪਾਣੀ
ਅਜੀਤ ਨਗਰ ਦੇ ਬਸਤੀ ਵਿੱਚ ਤਾਂ ਟਿਊਬਵੈੱਲ ਲੱਗਿਆ ਹੈਗਾ, ਉੱਥੋਂ ਉੱਥੇ ਹੀ ਪਾਣੀ ਨਹੀਂ ਆ ਰਿਹਾ।
ਹਾਂਜੀ ਹਾਂਜੀ ਪਾਣੀ ਉਹ ਇਹ ਤਾਂ ਦੇਖੋ ਟੈਕਨੀਕਲ ਇਹਨੇ ਦੇਖਣਾ ਵੀ ਕਿਉਂ ਨਹੀਂ ਆ ਰਿਹਾ ਪਾਣੀ, ਕਿਉਂ ਨਹੀਂ ਆ ਰਿਹਾ। ਇਹਨੇ ਦੇਖਣਾ ਕੋਈ ਮੋਟਰ ਸੜੀ ਹੋਈ ਆ ਜਾਂ ਉਹ ਉੱਥੇ ਜਦੋਂ ਵੋਟ ਜਦੋਂ ਇਲੈਕਸ਼ਨ ਹੁੰਦਾ ਉਹੀ ਟਿਊਬਵੈੱਲ ਹੁੰਦੇ ਨੇ ਤਾਂ ਪਾਣੀ ਲਗਾਤਾਰ ਚੱਲਦਾ, ਕੋਈ ਦਿੱਕਤ ਨਹੀਂ ਆਉਂਦੀ। ਆ ਲੋਕ ਸਭਾ ਚੋਣਾਂ ਲੰਘ ਕੇ ਹਟੀਆਂ ਨੇ, ਇੱਕ ਦਿਨ ਵੀ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ, ਇੱਕ ਮਹੀਨਾ ਅਸੀਂ ਬੜੇ ਵਧੀਆ ਆਨੰਦ ਮਾਣਿਆ। ਪਰੰਤੂ ਜਦੋਂ ਜਦੋਂ ਇਲੈਕਸ਼ਨ ਹੋ ਗਈ, ਉਹੀ ਹਫ਼ਤੇ ਬਾਅਦ ਉਹੀ ਘੜੀਸਾ ਘੜਾਸੀ ਹੋਣ ਲੱਗ ਗਈ ਬਈ।
ਉਹੀ ਮੋਟਰਾਂ ਨੇ, ਉਹੀ ਸਾਰਾ ਕੁਛ ਹੈ ਜੀ।
ਤਾਰਾ ਜੀ, ਬਾਈ ਜੀ ਕਹਿ ਰਹੇ ਨੇ ਕਿ ਜਦੋਂ ਇਲੈਕਸ਼ਨ ਸੀ ਉਦੋਂ ਤਾਂ ਪ੍ਰੋਬਲਮ ਹੱਲ ਹੋ ਗਈ ਸੀ, ਫਿਰ ਉਦੋਂ ਕਿਵੇਂ ਹੱਲ ਹੋ ਗਈ, ਦੁਬਾਰੇ ਪ੍ਰੋਬਲਮ ਕਿਵੇਂ ਆ ਗਈ?
ਦੇਖੋ ਜੀ, ਮੈਂ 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 ਤੁਹਾਨੂੰ ਦੱਸਦਾ ਇੱਕ ਗੱਲ।
ਉਦੋਂ ਲੋੜ ਸੀ ਜੀ ਇਹਨਾਂ ਨੂੰ।
ਵੀ ਜਦੋਂ ਇਲੈਕਸ਼ਨ ਸੀ, ਐਮਪੀ ਦੀ ਇਲੈਕਸ਼ਨ ਸੀ ਉਰੇ, ਜਦੋਂ ਮੀਤ ਹੇਰ ਜੀ ਉਰੇ ਖੜੇ ਸੀਗੇ, ਤੇ ਉਦੋਂ ਇਹਨਾਂ ਨੇ ਕੀ ਕੀਤਾ ਜੀ, ਇੱਕ ਦੋ ਵਾਰੀ ਖਬਰਾਂ ਲੱਗ ਗਈਆਂ। ਖਬਰਾਂ ਲੱਗਣ ਤੇ ਇਹਨਾਂ ਨੂੰ ਐ ਹੋ ਗਿਆ ਵੀ ਹੁਣ ਜਿਹੜੀ ਸਾਡੀ ਆ ਜਿਹੜੀ ਨਲਾਇਕੀ ਹੈਗੀ ਉਹ ਦਿਸ ਰਹੀ ਆ। ਇਹਨਾਂ ਨੇ ਮਹਿਕਮੇ ਨੂੰ ਕਿਹਾ, ਕਿਹਨੂੰ ਕਿਹਾ ਕਿਹਨੂੰ ਨਾ ਕਿਹਾ, ਵੀ ਭਾਈ ਮੋਟਰਾਂ ਛੱਡੀ ਰੱਖੋ, ਮੋਟਰਾਂ ਨਹੀਂ ਬੰਦ ਹੋਣੀਆਂ ਚਾਹੀਦੀਆਂ ਜਿੰਨਾ ਤੱਕ ਇਲੈਕਸ਼ਨ ਨਹੀਂ ਹੁੰਦੀ। ਔਰ ਉਹੀ ਗੱਲ ਹੋਈ, ਸਾਡੇ ਜਿੰਨਾ ਤੱਕ ਕਹਿ ਦਈਏ ਜੀ, ਸਵੇਰੋਂ ਲਾ ਲਈਏ ਸਵੇਰੋਂ ਪਾਣੀ, ਦੁਪਹਿਰੋਂ ਲਾ ਲਈਏ ਦੁਪਹਿਰੋਂ ਪਾਣੀ, ਉਹੀ ਮੋਟਰਾਂ ਨੇ, ਉਹੀ ਸਪਲਾਈ ਆ, ਉਹੀ ਮਹਿਕਮਾ ਗਾ, ਉਹੀ ਬੰਦੇ ਨੇ। ਅਤੇ ਉਦੋਂ ਬਾਅਦ ਕੀ ਚੱਕਰ ਹੋ ਗਿਆ ਵੀ ਉਦੋਂ ਬਾਅਦ ਇਹ ਮਤਲਬ ਵੋਟਾਂ ਤੋਂ ਬਾਅਦ ਦੁਬਾਰੇ ਪਾਣੀ ਨਹੀਂ ਆਇਆ ਹੈਗਾ। ਇਹ ਕਾਰਨ ਕੀ ਆ ਜੀ? ਵੋਟਾਂ ਲੈਣੀਆਂ ਸੀਗੀਆਂ, ਵੋਟਾਂ ਲੈਣੀਆਂ, ਉਦੋਂ ਤੱਕ ਸਾਨੂੰ ਪਾਣੀ ਦੇਈ ਗਏ ਵੀ ਇਹ ਚੁੱਪ ਕਰਕੇ ਬੈਠੇ ਰਹਿਣਗੇ। ਹੁਣ ਅਸੀਂ ਰੌਲਾ ਪਾਉਣੇ ਹੈਗੇ ਪਾਣੀ ਦੇ ਲਈ, ਤਾਂ ਹੁਣ ਮੈਨੂੰ ਇੱਕ ਦੱਸੋ ਜੀ, ਹੁਣ ਜਿਹੜਾ ਅੱਜ ਹੈਗਾ, ਜੇ ਹੁਣ ਇੱਥੇ ਬੈਠੇ ਹਾਂ ਤਾਂ ਮੈਨੂੰ ਲੱਗਦਾ ਦੋ ਤਿੰਨ ਦਿਨ ਤੱਕ ਘਰੋਂ ਫੋਨ ਵੀ ਆ ਗਏ ਹੋਣਗੇ ਵੀ ਹਾਂਜੀ ਪਾਣੀ ਆ ਗਿਆ ਟੂਟੀ 'ਚ। ਹੁਣ ਕਿਵੇਂ ਆ ਜਾਊਗਾ ਪਾਣੀ? ਹੁਣ ਅੱਜ ਐਕਸ਼ਨ ਸਾਹਿਬ ਕਹਿ ਕੇ ਗਏ ਨੇ ਜੀ ਵੀ ਤੁਸੀਂ ਸਾਨੂੰ ਮਿਲੋ। ਮੈਂ ਇਦੋਂ ਪਹਿਲਾਂ ਤਿੰਨ ਵਾਰੀ ਮਿਲਿਆ ਜੀ ਇਹਨਾਂ ਨੂੰ, ਆਹ ਬਕਾਇਦਾ ਰਿਟਰਨ ਦੇ ਵਿੱਚ ਸਾਰਾ ਕੁਝ ਕਾਗਜ਼ ਪੱਤਰ ਦਿੱਤੇ ਹੋਏ ਨੇਗੇ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਐਮ ਐਲ ਏ ਸਾਹਿਬ ਨੇ ਨਰਿੰਦਰ ਕੌਰ ਭਰਾਜ, ਪਾਣੀ ਵਾਲੀ ਟੈਂਕੀ ਦੇ ਜਿੱਥੋਂ ਦੀ ਦਿੱਕਤ ਆ, ਠੀਕ ਹੈ ਜੀ, ਅਸੀਂ ਇਹਨਾਂ ਨੂੰ ਮਿਲੇ, ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ।
ਵੋਟਾਂ ਵੇਲੇ ਤਾਂ ਸਾਨੂੰ ਮਿਲਣ ਆਉਂਦੇ ਨੇ, ਅਸੀਂ ਇਹਨਾਂ ਨੂੰ ਕਿਉਂ ਮਿਲੀਏ? ਸਾਨੂੰ ਮਿਲਣ ਆ ਗਏ।
ਉਦੋਂ ਕਹਿੰਦੇ ਸੀ ਛੇ ਮਹੀਨਿਆਂ 'ਚ ਤੁਹਾਡੇ ਟਿਊਬਵੈੱਲ ਲਵਾ ਦਾਂਗੇ, ਉਹ ਟਿਊਬਵੈੱਲ ਪਤਾ ਨਹੀਂ ਕਿੱਧਰ ਗਿਆ।
ਟਿਊਬਵੈੱਲ ਤਾਂ ਲੱਗਿਆ ਹੈਗਾ ਤੁਹਾਡੇ ਘਰ ਦੇ ਨੇੜੇ ਲੱਗਿਆ, ਲੇਕਿਨ ਪਾਣੀ।
ਜਿਹੜਾ ਟਿਊਬਵੈੱਲ ਲੱਗਿਆ ਹੋਈ ਉਹ ਤਾਂ ਇੱਕ ਤਰ੍ਹਾਂ ਦਾ ਡੈਡ ਹੈਗਾ, ਉਹ ਤਾਂ ਗੰਦ ਦੇ ਵਿੱਚ ਹੈਗਾ, ਉਹ ਤਾਂ ਨਿਰੇ ਗੰਦ ਦੇ ਵਿੱਚ ਆ, ਉੱਥੋਂ ਪਾਣੀ ਥੋੜ੍ਹਾ ਸਪਲਾਈ ਹੁੰਦਾ, ਗੰਦ ਸਪਲਾਈ, ਬਿਮਾਰੀਆਂ ਸਪਲਾਈ ਹੋ ਰਹੀਆਂ ਨੇਗੀਆਂ। ਉਹ ਤਾਂ ਇੱਕ ਨਾਮ ਦਾ ਹੈਗਾ। ਜੇ ਹੋਰ ਮੁਹੱਲਿਆਂ ਦੇ ਵਿੱਚ ਉਹ ਮੋਟਰਾਂ ਚੱਲਦੀਆਂ ਨੇ, ਸਪਲਾਈ ਵਧਾਉਂਦੇ ਨੇ, ਫਿਰ ਸਾਡੇ ਮੁਹੱਲੇ 'ਚ ਪਾਣੀ ਆਉਂਦਾ ਜੀ। ਅੱਜ ਦੇ ਟਾਈਮ ਦੇ ਵਿੱਚ ਜੇ ਸੌ ਘਰ ਆ ਤਾਂ ਉਹਦੇ ਵਿੱਚੋਂ ਪੰਜਾਹ ਘਰਾਂ ਦੇ ਵਿੱਚ ਪਾਣੀ ਆਉਂਦਾ। ਕੁਛ ਘਰਾਂ ਦੇ ਵਿੱਚ ਸਬਰਸੀਬਲ ਲੱਗੇ ਨੇ, ਉਹਨਾਂ ਤੋਂ ਘਰੋਂ ਪਾਣੀ ਭਰ ਭਰ ਕੇ ਭਰ ਭਰ ਕੇ ਗੁਜ਼ਾਰਾ ਕਰ ਰਹੇ ਹੈਗੇ। ਇਹ ਇਕੱਲੇ ਜੇ ਗੱਲ ਕਰਾਂ ਮੈਂ ਇੱਕ ਮੁਹੱਲੇ ਦੀ, ਇੱਕ ਮੁਹੱਲੇ ਦੀ ਗੱਲ ਨਹੀਂ ਹੈ ਕਿ ਹੋਰ ਮੁਹੱਲੇ ਵੀ ਨੇ ਜਿੱਥੇ ਟੈਂਕਰ ਭੇਜੇ ਜਾ ਰਹੇ ਨੇ। ਪ੍ਰੇਮ ਬਸਤੀ ਹੋ ਗਈ, ਸੁੰਦਰ ਬਸਤੀ ਹੋ ਗਈ, ਹੋਰ ਵੀ ਮਈ ਮੁਹੱਲੇ ਹੋ ਗਏ ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਹੈਗਾ। ਜ਼ਿੰਮੇਵਾਰੀ ਕਿਹਦੀ ਆ? ਅਸੀਂ ਕਿਹਨਾਂ ਨੂੰ ਵੋਟਾਂ ਪਾਈਆਂ ਸੀ? ਅਸੀਂ ਬਦਲਾਅ ਇਹ ਕਰਕੇ ਬਦਲਾਅ ਨੂੰ ਵੋਟਾਂ ਪਾਈਆਂ ਸੀ, ਇਹਨਾਂ ਦੇ ਦਿਨ ਚੰਗੇ ਆ ਜਾਣਗੇ, ਸਾਡੇ ਮਾੜੇ ਆ ਜਾਣਗੇ। ਇਹਨਾਂ ਨੂੰ ਕੁਰਸੀਆਂ ਵੀ ਮਿਲ ਗਈਆਂ, ਗੱਡੀਆਂ ਵੀ ਮਿਲ ਗਈਆਂ, ਸਾਰਾ ਕੁਝ ਮਿਲ ਗਿਆ, ਸਾਨੂੰ ਕੀ ਮਿਲਿਆ?
ਹੋਰ ਵੀ ਵੀਰ ਮੌਜੂਦ ਨੇ ਜੋ ਕਿ ਆਪਣੀ ਸ਼ਿਕਾਇਤ ਲੈ ਕੇ ਆਏ ਹਨ, ਇਹ ਹੋਰ ਮੁਹੱਲੇ ਦੇ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਸ਼ੀਲ ਕੁਮਾਰ ਹੈ।
ਸੁਸ਼ੀਲ ਜੀ, ਕਿੱਥੋਂ ਆਏ ਹੋਗੇ? ਕੀ ਸ਼ਿਕਾਇਤ ਹੈ ਤੁਹਾਡੀ?
ਮੈਂ ਪ੍ਰੇਮ ਬਸਤੀ ਤੋਂ ਆਇਆ। ਕੱਲ੍ਹ ਮੈਨੂੰ ਪ੍ਰੋਬਲਮ ਆਈ ਸੀਗੀ, ਕੱਲ੍ਹ ਸਵੇਰ ਤੋਂ ਪਾਣੀ ਨਹੀਂ ਸੀਗਾ।
ਅੱਛਾ ਜੀ।
ਮੈਂ ਇਹਨਾਂ ਨੂੰ ਅੱਠ ਵਜੇ ਕੰਪਲੇਂਟ, ਸਾਢੇ ਅੱਠ ਵਜੇ ਕੰਪਲੇਂਟ ਕਰਾਉਣ ਆਇਆ। ਇਹ ਕਹਿੰਦੇ ਜੀ ਆਹ ਕੰਧ 'ਤੇ ਨੰਬਰ ਲਿਖਿਆ ਹੋਇਆ ਕਾਲ ਸੈਂਟਰ ਨੰਬਰ, ਤੁਸੀਂ ਇਸ 'ਤੇ ਗੱਲ ਕਰ ਲਓ। ਜਦੋਂ ਮੈਂ ਉਹ ਨੰਬਰ ਕਰਿਆ ਕਰਾਂ, ਉਹ ਕਾਲ ਐਂਡਡ ਆਇਆ ਕਰੇ, ਹੋਰ ਕਿਸੇ ਮੁਲਾਜ਼ਮ ਦਾ ਕੋਈ ਨੰਬਰ ਨਹੀਂ ਸੀ। ਮੈਂ ਨੌ ਵਜੇ ਆਇਆ, ਕੋਈ ਇੱਥੇ ਹੈ ਨਹੀਂ ਸੀ। ਸਾਢੇ ਨੌ ਵਜੇ ਮੈਂ ਆਇਆ ਤਾਂ ਨਾ ਉਰੇ ਐਕਸੀਅਨ ਸੀ ਅੰਦਰ, ਨਾ ਐਸ ਡੀ ਓ ਸੀ, ਨਾ ਓਵਰਸੀਅਰ ਸੀ। ਮੈਂ ਜਿਹੜਾ ਸਟਾਫ ਬੈਠਾ ਸੀ ਉਸ ਤੋਂ ਐਕਸੀਅਨ ਦਾ ਨੰਬਰ ਪੁੱਛਿਆ, ਉਹ ਕਹਿੰਦੇ ਅਸੀਂ ਕੱਚੇ ਹਾਂ, ਅਸੀਂ ਦੇ ਨਹੀਂ ਸਕਦੇ। ਮੈਂ ਕਿਹਾ ਤੁਸੀਂ ਨੰਬਰ ਦੇ ਨਹੀਂ ਸਕਦੇ ਤਾਂ ਹੋਰ ਕੌਣ ਦਊਗਾ? ਨਾ ਇੱਥੇ ਕੋਈ ਹੈਗਾ, ਕਿਹਦੇ ਕੋਲ ਅਸੀਂ ਸੁਣਵਾਈ ਕਰਾਂਗੇ? ਉਹਨਾਂ ਨੇ ਮੈਨੂੰ ਐਕਸੀਅਨ ਦਾ ਨੰਬਰ ਦਿੱਤਾ। ਮੈਂ ਐਕਸੀਅਨ ਦੇ ਨੰਬਰ 'ਤੇ ਫੋਨ ਕੀਤੇ, ਉਹ ਮਿੰਟ ਬਾਅਦ ਕੱਟ ਦਿਆ ਕਰੇ। ਮੈਂ ਵੀ ਉਹਨੂੰ ਕਈ ਵਾਰੀ ਫੋਨ ਕੀਤਾ, ਫਿਰ ਮੈਂ ਐਸ ਡੀ ਓ ਨੂੰ ਫੋਨ ਕੀਤਾ, ਉਹ ਕੱਟ ਦਿਆ ਕਰਨ।
ਉਸ ਤੋਂ ਬਾਅਦ ਸਾਢੇ ਨੌ ਆਏ ਆਪਣਾ ਐਕਸੀਅਨ, ਆ ਕੇ ਮੇਰੇ ਨਾਲ ਗੁੱਸੇ ਹੋਣ ਲੱਗਿਆ, ਤੁਸੀਂ ਮੈਨੂੰ ਕਿਵੇਂ ਕਰ ਰਹੇ ਹੋ, ਇਹ ਮੇਰੀ ਡਿਊਟੀ ਥੋੜ੍ਹੀ ਹੈ ਚੈੱਕ ਕਰਨ ਦੀ।
ਸਰ, ਐਕਸ਼ਨ ਸਾਹਿਬ ਤਾਂ ਕਹਿ ਰਹੇ ਨੇ ਕਿ ਮੇਰਾ ਨੰਬਰ ਲਓ, ਜੇ ਕੋਈ ਦਿੱਕਤ ਹੈ ਤਾਂ ਮੈਨੂੰ ਫੋਨ ਕਰੋ, ਮੈਂ ਹੱਲ ਕਰੂੰਗਾ।
ਮੈਂ ਕਿਹਾ ਤੁਸੀਂ ਉਹਨਾਂ ਦੇ ਫੋਨ ਨੰਬਰ 'ਤੇ ਕੱਲ੍ਹ ਕਾਲਾਂ ਦੇਖੋ ਕਿੰਨੀਆਂ ਨੇ, ਕਾਲਾਂ ਦੇਖੋ ਤੁਸੀਂ ਕਿੰਨੀਆਂ ਨੇ ਉਹਨਾਂ ਦੇ ਨੰਬਰ 'ਤੇ। ਜੇ ਉਹ ਬਿਜੀ ਸੀਗੇ ਮੈਨੂੰ ਕਹਿ ਸਕਦੇ ਸੀ ਮੈਂ ਬਿਜੀ ਹਾਂ, ਮੈਨੂੰ ਕਹਿ ਸਕਦੇ ਸੀ ਥੋੜ੍ਹੀ ਦੇਰ ਬਾਅਦ ਕਰ ਲਈਓ। ਉਸ ਤੋਂ ਬਾਅਦ ਮੇਰੇ ਨਾਲ ਗੁੱਸੇ ਹੋਣ ਲੱਗੇ, ਤੁਹਾਨੂੰ ਮੇਰਾ ਨੰਬਰ ਕਿਹਨੇ ਦਿੱਤਾ, ਉਸ ਇੰਪਲਾਈ ਦਾ ਨੰਬ- ਨਾਮ ਦੱਸੋ, ਆਓ ਅੰਦਰ ਜਾ ਕੇ ਪਹਿਚਾਣ ਕਰੋ ਕਿਸ ਦਾ ਕਿਸ ਕਿਸ ਨੇ ਮੈਨੂੰ ਨੰਬਰ ਦਿੱਤਾ। ਫਿਰ ਵੀ ਮੈਂ ਉਸ ਤੋਂ ਬਾਅਦ ਆਪਣੀ ਕੰਪਲੇਂਟ ਉੱਥੇ ਦਰਜ ਕਰਾਈ। ਉਹਨਾਂ ਦਾ ਕਹਿੰਦੇ ਕੰਜ਼ਿਊਮਰ ਦਾ ਨੰਬਰ ਲੈ ਲਓ, ਦਰਜ ਕਰੀ ਅਤੇ ਪਾਣੀ ਆਇਆ ਬਾਰਾਂ ਵਜੇ। ਮੈਨੂੰ ਇੱਕ ਗੱਲ ਦੱਸੋ, ਸਵੇਰ ਦਾ ਪਾਣੀ ਨਾ ਆਇਆ ਹੋਵੇ ਅਤੇ ਬਾਰਾਂ ਵਜੇ ਪਾਣੀ ਆਊਗਾ?
ਸਰ, ਤੁਸੀਂ ਤਾਂ ਸਵੇਰ ਦਾ ਪਾਣੀ ਨਹੀਂ ਆਇਆ, ਲੇਕਿਨ ਇੱਧਰ ਤਾਂ ਸੱਤ ਅੱਠ ਦਿਨ ਹੋ ਗਏ। ਤਾਰਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਤਾਂ ਐਕਸ਼ਨ ਸਾਹਿਬ ਕਹਿ ਕੇ ਕਹਿ ਕੇ ਗਏ ਨੇ ਕਿ ਨੰਬਰ ਲਓ ਮੇਰਾ, ਮੈਨੂੰ ਫੋਨ ਕਰੋ, ਲੇਕਿਨ ਇਹਨਾਂ ਦੀ ਤਾਂ ਗੱਲਬਾਤ ਨਹੀਂ ਸੁਣੀ, ਇਹਨਾਂ ਨੂੰ ਉਲਟ ਇਹਨਾਂ ਨਾਰਾਜ਼ ਹੋ ਗਏ।
ਦੇਖੋ ਜੀ, ਗੱਲ ਤਾਂ ਉਹੀ ਆ ਜਾਂਦੀ ਹੈ ਕਿ ਹੁਣ ਅਸੀਂ ਇੱਥੇ ਬੈਠੇ ਹਾਂ, ਸ਼ਾਇਦ ਸਾਨੂੰ ਤਾਂ ਤਾਂ ਨੰਬਰ ਦੇ ਗਏ। ਇਹ ਆਏ ਨੇ ਪਹਿਲੀ ਵਾਰੀ, ਇਹਨਾਂ ਨੂੰ ਤਾਂ ਕਹਿਤਾ ਜੀ। ਜੇ ਹੁਣ ਉਹੀ ਗੱਲ ਹੈ, ਜੇ ਕੱਲ੍ਹ ਨੂੰ ਇਹ ਉਰੇ ਬਹਿ ਜਾਣਗੇ ਤਾਂ ਸ਼ਾਇਦ ਇਹਨਾਂ ਦੀ ਵੀ ਮੇਰੇ ਖਿਆਲ 'ਚ ਨੰਬਰ ਆਪ ਫੋਨ ਕਰਕੇ ਗੱਲਬਾਤ ਸੁਣਨਗੇ।
ਹਾਂਜੀ,
ਅੱਜ ਫੇਰ ਉਹੀ ਪ੍ਰੋਬਲਮ ਹੋਈ। ਅੱਜ ਮੈਂ ਫੇਰ ਆਇਆ, ਮੈਂ ਸਵੇਰੇ ਸਾਢੇ ਸੱਤ ਵਜੇ ਉਹਨਾਂ ਦੇ WhatsApp 'ਤੇ ਨੰਬ ਕੀਤਾ, ਐਸ ਡੀ ਓ ਦੇ WhatsApp 'ਤੇ ਕੀਤਾ, ਕੋਈ ਸੁਣਵਾਈ ਨਹੀਂ ਹੈ, ਹਾਲ ਤੱਕ ਪਾਣੀ ਨਹੀਂ ਆਇਆ ਹੈ। ਕਦੇ ਕਹਿ ਦਿੰਦੇ ਆ ਸਾਡੀ ਉੱਥੇ ਮੋਟਰ ਪਬਲਿਕ ਹੈਲਥ ਵਾਲਿਆਂ ਦੀ ਬਿਲਡਿੰਗ 'ਚ ਲੱਗੀ ਹੈ, ਉੱਥੇ ਜਿੰਦਾ ਲੱਗਿਆ, ਉਹ ਸਾਡਾ ਜਿੰਦਾ ਨਹੀਂ, ਪਬਲਿਕ ਹੈਲਥ ਵਾਲੇ ਆਉਣਗੇ, ਜਿੰਦਾ ਖੋਲ੍ਹਣਗੇ, ਫਿਰ ਅਸੀਂ ਦੇਖਾਂਗੇ। ਹਾਲ ਤੱਕ ਪਾਣੀ ਨਹੀਂ ਆਇਆ। ਮੈਂ ਇਹਨਾਂ ਦੇ ਜਿਹੜਾ ਸ਼ਪੂਰ ਜੀ ਪਹੁੰਚੀ ਜਿਹਨੂੰ ਕੰਟੈਕਟ ਦਿੱਤਾ ਹੋਇਆ, ਉਸ ਕੋਲੇ ਵੀ ਜਾਇਆ, ਉੱਥੇ ਵੀ ਮੈਂ ਆਪਣੀ ਰਿਪੋਰਟ ਦਰਜ ਕਰ ਲਈ, ਇੱਥੇ ਕੋਈ ਸੁਣਵਾਈ ਨਹੀਂ ਹੈ। ਇੱਥੇ ਇਹਨਾਂ ਨੇ ਆਪਣੇ ਆਰਾਮ ਨਾਲ ਬੈਠੇ ਨੇ, ਕੋਈ ਦਿੱਕਤ ਨਹੀਂ, ਸਟਾਫ ਹੈ ਨਹੀਂ ਜੀ ਸਾਡੇ ਕੋਲੇ, ਕੁਛ ਨਹੀਂ ਹੈਗਾ ਕਹਿ ਕੇ ਆਪਣਾ ਪਬਲਿਕ ਹੈਰਾਨ ਕਰ ਰਹੇ ਨੇ, ਹੋਰ ਇਹਨਾਂ ਕੋਲ ਕੋਈ। ਅੱਜ ਫਿਰ ਮੈਂ ਐਸਸੀ ਨੂੰ ਫੋਨ ਉਹਦਾ ਪਤਾ ਕਰਕੇ ਐਸਸੀ ਨੂੰ ਵੀ ਮੈਂ WhatsApp ਪਾਇਆ, ਪਰ ਹਾਲ ਤੱਕ ਮੇਰੇ ਕੋਲ ਪਾਣੀ ਨਹੀਂ ਪਹੁੰਚਿਆ ਹੈ।
ਇਹ ਵੀ ਦੱਸ ਰਹੇ ਨੇ ਕਿ ਪਾਣੀ ਹਾਲੇ ਤੱਕ ਨਹੀਂ ਪਹੁੰਚਿਆ। ਤਾਰਾ ਜੀ, ਆਪਣਾ ਜਿਹੜਾ ਧਰਨਾ ਹੈ ਇਹ ਕਦੋਂ ਤੱਕ ਜਾਰੀ ਰਹੇਗਾ ਅਤੇ ਅਗਲਾ ਐਕਸ਼ਨ ਕੀ ਹੋਵੇਗਾ?
ਦੇਖੋ ਜੀ, ਅੱਜ ਜਿਹੜਾ ਮੇਰਾ ਇਹ ਧਰਨਾ ਗਾ,
ਕਿਉਂਕਿ ਇਹਨਾਂ ਨੇ ਤਾਂ ਕਹਿ ਤਾ ਕਿ ਛੇ ਮਹੀਨੇ ਲੱਗ ਜਾਣਗੇ ਨਵੇਂ ਟਿਊਬਵੈੱਲ ਲਗਾਉਣ ਨੂੰ।
ਟਿਊਬਵੈੱਲ ਉਹ ਤਾਂ ਲੱਗੂਗਾ ਹੀ ਲੱਗੂਗਾ। ਸੌ ਸੌ ਇਹਦੀਆਂ ਜਿਹੜੀਆਂ ਹੁੰਦੀਆਂ ਨੇਗੀਆਂ, ਸੌ ਪ੍ਰੋਸੀਜਰ ਹੁੰਦੇ ਨੇ ਇਹਦੇ ਵਿੱਚ, ਤੇ ਪਤਾ ਨਹੀਂ ਕਿੰਨੇ ਵਾਰੀ ਤਾਂ ਕਿੰਨੀਆਂ ਤਾਂ ਇਹਦੀਆਂ ਰਿਪੋਰਟਾਂ ਹੋਣਗੀਆਂ। ਹੁਣ ਮੈਂ ਗੱਲ ਕਰਾਂ ਜੇ ਅਗਰ ਜਿਹੜਾ ਐਕਸ਼ਨ ਸਾਹਿਬ ਨੇ ਕਿਹਾ ਵੀ ਅਸੀਂ ਟੈਂਕਰ ਭੇਜ ਦਿਆ ਕਰਾਂਗੇ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਟੈਂਕਰਾਂ ਦੇ ਨਾਲ ਕਦੇ ਮੁਹੱਲਿਆਂ ਦੇ ਵਿੱਚ ਪਾਣੀ ਪਹੁੰਚਿਆ? ਜੇ ਸਰਕਾਰਾਂ ਨੇ ਅਸੀਂ ਟੈਂਕਰ ਭੇਜ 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 ਕੇ ਉਹ ਕਰਨਾ ਸੀਗਾ ਤਾਂ ਫਿਰ ਤਾਂ ਪਹਿਲਾਂ ਵਾਲੀ ਠੀਕ ਤੀ, ਫਿਰ ਤਾਂ ਪਹਿਲਾਂ ਵਾਲੀ ਠੀਕ ਤੀ ਜੀ। ਫਿਰ ਅਸੀਂ ਨੇ ਇਹਨਾਂ ਨੂੰ ਬਦਲਾਅ ਲਈ ਕਾਹਦੇ ਲਈ ਵੋਟਾਂ ਪਾਈਆਂ ਨੇਗੀਆਂ, ਕਾਹਦੇ ਲਈ ਇਹਨਾਂ ਨੇ ਉਹ ਕਰਾਇਆ? ਆਪ ਤਾਂ ਕੋਠੀਆਂ 'ਚ ਬੈਠੇ ਮਹਿੰਗੀਆਂ ਪਾਣੀ ਦੀਆਂ ਬੋਤਲਾਂ ਪੀਂਦੇ ਨੇ, ਠੀਕ ਹੈ ਜੀ। ਜਿੱਥੇ ਜਾਂਦੇ ਨੇ ਚਾਹੇ ਮੀਟਿੰਗਾਂ ਕਰਦੇ ਨੇ, ਮੀਟਿੰਗ ਕਰਦੇ ਨੇ ਪਬਲਿਕ ਦੀ, ਰੈਸਟ ਹਾਊਸ 'ਚ ਕਰਦੇ ਨੇ ਜੀ, ਰੈਸਟ ਹਾਊਸ 'ਚ ਕਰਦੇ ਨੇਗੇ ਜਾਂ ਆਪਦੇ ਕੋਠੀਆਂ 'ਚ ਮੀਟਿੰਗਾਂ ਕਰਦੇ ਨੇਗੇ। ਕੋਠੀਆਂ 'ਚ ਮੀਟਿੰਗਾਂ, ਰੈਸਟ ਹਾਊਸ 'ਚ ਮੀਟਿੰਗਾਂ, ਜਿਹੜੇ ਪਬਲਿਕ ਹੈ ਜਿੱਥੋਂ ਵੋਟਾਂ ਲੈਣ ਵੇਲੇ ਜਾਂਦੇ ਹੋ ਉੱਥੇ ਅੱਜ ਕਿਉਂ ਨਹੀਂ ਜਾ ਰਹੇ ਹੈਗੇ? ਉੱਥੇ ਕਿਉਂ ਨਹੀਂ ਜਾਂਦੇ ਹੈਗੇ?
ਇਹ ਦਿੱਕਤ ਅਫਸਰਾਂ ਨੂੰ ਕਿਉਂ ਨਹੀਂ ਆਉਂਦੀ? ਅਫਸਰਾਂ ਨੂੰ ਇਸ ਕਰਕੇ ਨਹੀਂ ਆਉਂਦੀ ਕਿ ਜਿਹੜੀ ਡੀਸੀ ਦਫ਼ਤਰ ਦੇ ਵਿੱਚ ਟਿਊਬਵੈੱਲ ਲੱਗਿਆ ਹੋਇਆ, ਉੱਥੋਂ ਸਾਰੇ ਅਫਸਰਾਂ ਨੂੰ ਸਪਲਾਈ ਉੱਥੋਂ ਹੁੰਦੀ ਹੈ, ਪਬਲਿਕ ਵਾਸਤੇ ਅਲੱਗ ਇੰਤਜ਼ਾਮ ਹੈ। ਇਹ ਤਾਂ ਕੋਈ ਇਸ ਰਾਜ ਲੋਕ ਰਾਜ ਦੇ ਵਿੱਚ ਇਹ ਤਾਂ ਨਹੀਂ ਹੋਣਾ ਚਾਹੀਦਾ ਕਿ ਅਫਸਰਾਂ ਵਾਸਤੇ ਅਲੱਗ ਇੰਤਜ਼ਾਮ ਹੋਵੇ ਤੇ ਪਬਲਿਕ ਵਾਸਤੇ ਅਲੱਗ ਇੰਤਜ਼ਾਮ ਹੋਵੇ।
ਇਸ ਸੰਬੰਧ ਦੇ ਵਿੱਚ ਐਕਸ਼ਨ ਸਾਹਿਬ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਸਰ, ਕੀ ਕਹਿਣਾ ਚਾਹੋਗੇ ਜੋ ਬਾਹਰ ਧਰਨਾ ਲੱਗਿਆ ਹੈ, ਪਾਣੀ ਦੀ ਸਮੱਸਿਆ ਤੋਂ ਕਾਫੀ ਜੂਝ ਰਹੇ ਨੇ, ਇੱਕ ਮੁੱਢਲੀ ਲੋੜ ਹੁੰਦੀ ਹੈ ਪਾਣੀ ਦੀ, ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਹਿ ਰਹੇ ਨੇ ਕਿ ਸਾਡੀ ਮੁੱਢਲੀ ਲੋੜ ਨਹੀਂ ਪੂਰੀ ਹੋ ਰਹੀ ਕਿਉਂਕਿ ਪਾਣੀ ਹੀ ਜੀਵਨ ਹੈ, ਪਾਣੀ ਬਿਨਾਂ ਜੀਵਨ ਨਹੀਂ।
ਜੀ, ਜਿਹੜਾ ਸੰਗਰੂਰ ਸ਼ਹਿਰ ਦਾ ਆ, ਪਿਛਲੇ ਕੁਝ ਸਮੇਂ ਦੇ ਵਿੱਚ ਖੇਤਰਫਲ ਸ਼ਹਿਰੀ ਏਰੀਆ ਦਾ ਵੱਧ ਚੁੱਕਿਆ, ਮੀਨਸ ਕਿ ਲਿਮਿਟਸ ਐਕਸਟੈਂਡ ਹੋ ਚੁੱਕੀਆਂ। ਇਸ ਐਕਸਟੈਂਡਡ ਲਿਮਿਟਸ ਨੂੰ ਪਾਣੀ ਦੀ ਪੂਰਤੀ ਕਰਨ ਵਾਸਤੇ ਸਰਕਾਰ ਵੱਲੋਂ ਪੂਰੇ ਉਚੇਚੇ ਪੱਧਰ 'ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਹੇਠ ਛੇ ਨੰਬਰ ਟਿਊਬਵੈੱਲ ਲਗਾਉਣ ਦੀ ਤਜਵੀਜ਼ ਆ, ਜਿਹ 'ਚੋਂ ਦੋ ਨੰਬਰ ਟਿਊਬਵੈੱਲ ਦਾ ਟੈਂਡਰ ਲੱਗ ਚੁੱਕਿਆ ਅਤੇ ਟੈਂਡਰ ਸਾਡੇ ਕੋਲ ਤਿੰਨ ਠੇਕੇਦਾਰ ਪ੍ਰਾਪਤ ਵੀ ਹੋ ਚੁੱਕੇ ਹਨ।
ਸਰ, ਇਹ ਕਹਿ ਰਹੇ ਨੇ ਕਿ ਸ਼ਿਕਾਇਤਾਂ ਵੀ ਕੀਤੀਆਂ ਨੇ, ਲਿਖਤੀ ਵੀ ਦਿੱਤਾ, ਐਮ ਐਲ ਏ ਸਾਹਿਬ ਨੂੰ ਦਿੱਤਾ, ਤੁਹਾਡੇ ਕੋਲ ਵੀ ਆਏ ਨੇ ਤਿੰਨ ਵਾਰ, ਤੁਹਾਨੂੰ ਮੰਗ ਪੱਤਰ ਦੇ ਕੇ ਜਾਂ ਸ਼ਿਕਾਇਤ ਲਿਖ ਕੇ ਦੇ ਕੇ ਗਏ ਨੇ, ਲੇਕਿਨ ਕੋਈ ਕਾਰਵਾਈ ਨਹੀਂ ਹੋ ਪਾਈ।
ਇਹ ਉਸੇ ਚਲੋ ਆਪਾਂ ਸ਼ਿਕਾਇਤ ਨਹੀਂ ਕਹਿ ਸਕੀਦਾ, ਆਪਾਂ ਇੱਕ ਡੈਮੋਕ੍ਰੈਟਿਕ ਕੰਟਰੀ ਦਾ ਹਿੱਸਾ ਆ ਜਿਹਦੇ ਵਿੱਚ ਪਬਲਿਕ ਨੇ ਆਪਣੀ ਮੰਗ ਜਾਂ ਰਿਪਰੈਜ਼ੈਂਟੇਸ਼ਨ ਰਿਪਰੈਜ਼ੈਂ ਕੋਈ ਦਿੰਦੇ ਆ। ਇਹ ਉਸੇ ਦਾ ਹੀ ਉਪਰਾਲਾ ਸਦਕਾ ਇਹ ਚੀਜ਼ਾਂ ਹੋ ਰਹੀਆਂ ਕਿ ਨਵੇਂ ਪ੍ਰੋਜੈਕਟ ਆ ਰਹੇ ਨੇ ਅਤੇ ਮਾਣਯੋਗ ਮੁੱਖ ਮੰਤਰੀ ਜੀ ਪੰਜਾਬ ਜੀ ਦੀ ਅਗਵਾਈ ਹੇਠ ਇੱਕ ਹੋਰ ਨਵਾਂ ਪ੍ਰੋਜੈਕਟ ਜਿਹੜਾ ਕਿ ਵਾਟਰ ਟਰੀਟਮੈਂਟ ਪਲਾਂਟ ਨਹਿਰੀ ਪਾਣੀ ਨੂੰ ਲੈ ਕੇ ਸੋਧ ਕੇ ਉਹ ਵੀ ਪਬਲਿਕ ਤੱਕ ਸਪਲਾਈ ਦਾ ਬਣ ਰਿਹਾ ਆ ਅੰਮ੍ਰਿਤ ਸਕੀਮ ਅਧੀਨ। ਇਹਦੇ ਅਧੀਨ ਇਹ ਸਰਕਾਰ ਦਾ ਟੀਚਾ ਆ ਕਿ ਜੇਕਰ ਭਵਿੱਖ ਵਿੱਚ ਵੀ ਟਿਊਬਵੈੱਲ ਦਾ ਪਾਣੀ ਅਗਰ ਅੰਡਰਗਰਾਊਂਡ ਵਾਟਰ ਘੱਟਦਾ ਆ ਤਾਂ ਆਪਾਂ ਨਹਿਰੀ ਪਾਣੀ ਨਾਲ ਪੂਰੀ ਪੂਰਤੀ ਕਰਦੇ ਹੋਏ ਸ਼ਹਿਰ ਵਾਸੀਆਂ ਨੂੰ ਪਾਣੀ ਦੇ ਸਕੀਏ।
ਸਰ, ਇੱਕ ਪ੍ਰੇਮ ਬਸਤੀ ਚੋਂ ਕੱਲ੍ਹ ਕੰਪਲੇਂਟ ਆਈ ਸੀ, ਉਹ ਆਪਣੀ ਕੰਪਲੇਂਟ ਲੈ ਕੇ ਨੌ ਵਜੇ ਇੱਥੇ ਆਏ, ਲੇਕਿਨ ਅਫਸਰ ਨਹੀਂ ਮਿਲਿਆ ਕੋਈ। ਵਰਕਰ ਸੀ ਤੁਹਾਡੇ ਇੱਥੇ ਜੋ ਛੋਟੇ ਮੁਲਾਜ਼ਮ ਨੇ, ਉਹਨਾਂ ਤੋਂ ਤੁਹਾਡਾ ਨੰਬਰ ਲਿੱਤਾ, ਤੁਹਾਨੂੰ ਫੋਨ ਕੀਤਾ, ਤੁਸੀਂ ਫੋਨ ਨਹੀਂ ਪਿਕਅਪ ਕਰ ਪਾਏ। ਲੇਕਿਨ ਜਦੋਂ ਉਹ ਕਹਿ ਰਹੇ ਸੀ ਜਦੋਂ ਤੁਸੀਂ ਇੱਥੇ ਆਏ ਹੋਗੇ ਤਾਂ ਤੁਸੀਂ ਉਹਨਾਂ ਦੇ ਗਲ ਪੈ ਗਏ ਕਿ ਤੁਸੀਂ ਮੈਨੂੰ ਫੋਨ ਕਰਨ ਵਾਲੇ ਕੌਣ ਹੁੰਦੇ ਹੋ। ਉਹ ਕਹਿ ਰਹੇ ਸੀ ਕਿ ਐਕਸ਼ਨ ਸਾਹਿਬ ਮੇਰੇ ਨਾਲ ਨਾਰਾਜ਼ ਹੋ ਗਏ ਵੀ ਤੂੰ ਬੰਦਾ ਪਛਾਣ, ਮੇਰਾ ਨੰਬਰ ਤੈਨੂੰ ਕਿਹਨੇ ਦਿੱਤਾ ਗਾ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਫੋਨ ਕਰੋ, ਮੈਂ ਹੈਲਪ ਕਰਾਂਗਾ, ਲੇਕਿਨ ਉਹ ਦੂਜੇ ਪਾਸੇ ਬੰਦਾ ਇਲਜ਼ਾਮ ਲਗਾ ਰਿਹਾ ਕਿ ਐਕਸ਼ਨ ਸਾਹਿਬ ਮੈਨੂੰ ਕਾਫੀ ਉਹ ਬੋਲੇ।
ਬਿਲਕੁਲ ਜੀ, ਤੁਸੀਂ ਵੈਸੇ ਸਭ ਤੋਂ ਵਧੀਆ ਰਹੇਗਾ ਕਿ ਉਹਨਾਂ ਨੂੰ ਤੁਸੀਂ ਫੇਸ ਟੂ ਫੇਸ ਲੈ ਆਓ। ਇੱਦਾਂ ਦੀ ਸਮੱਸਿਆ ਦਾ ਮੇਰੀ ਮੀਡੀਆ ਨੂੰ ਬੇਨਤੀ ਆ, ਮੀਡੀਆ ਅਗਰ ਆਪਣਾ ਵੀ ਰੋਲ ਹੱਲ ਕਰੇ, ਇਕੱਲੀ ਇੱਕ ਤਰਫ ਦੀ ਗੱਲ ਕਰਕੇ ਤੁਸੀਂ ਉਹਨਾਂ ਨੂੰ ਕਰ ਰਹੇ ਜੇ, ਉਹਨਾਂ ਨੂੰ ਲੈ ਕੇ ਆਓ, ਮੇਰੇ ਸਾਹਮਣੇ ਬਿਠਾਓ, ਉਹਨਾਂ ਨੂੰ ਪੁੱਛਦੇ ਹਾਂ ਉਹਨਾਂ ਦੀ ਗੱਲ।
ਉਹ ਸਰ ਅੱਜ ਵੀ ਇੱਥੇ ਆਏ ਹੋਏ ਨੇ ਪਾਣੀ ਸਮੱਸਿਆ ਲੈ ਕੇ।
ਇੱਕ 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 ਮਿੰਟ, ਉਹਨਾਂ ਦੇ ਗਲ ਕੋਈ ਨਹੀਂ ਪਿਆ, ਉਹਨਾਂ ਨੂੰ ਬੁਲਾ ਲਓ ਫਿਰ, ਆਪਾਂ ਬੁਲਾ ਲੈਂਦੇ ਹਾਂ, ਅਗਰ ਬਾਹਰ ਆ ਬੁਲਾ ਲੈਂਦੇ ਹਾਂ। ਰਹੀ ਗੱਲ ਉਹਨਾਂ ਦੇ ਕੋਈ ਗਲ ਨਹੀਂ ਪਿਆ, ਉਹ ਇੱਥੇ ਆ ਕੇ ਸਾਡੇ ਲੇਡੀਜ਼ ਸਟਾਫ ਨਾਲ, ਕਲੈਰੀਕਲ ਸਟਾਫ ਨਾਲ ਬਦਤਮੀਜ਼ੀ ਕਰ ਰਹੇ ਸੀ, ਜਿਸ ਬਾਰੇ ਉਹਨਾਂ ਨੂੰ ਕਲੈਰੀਕਲ ਸਟਾਫ ਨੇ ਮੈਨੂੰ ਬੁਲਾਇਆ ਕਿ ਸਾਡੇ ਨਾਲ ਇਹ ਕਰ ਰਹੇ ਆ। ਉਹਨਾਂ ਨੂੰ ਇਹ ਕਿਹਾ ਕਿ ਜੋ ਤੁਹਾਡੀ ਸਮੱਸਿਆ ਮੇਰੇ ਨਾਲ ਸਿੱਧੇ ਤੌਰ 'ਤੇ ਗੱਲ ਕੀਤੀ ਜਾਵੇ।
ਇਹ ਸਰ ਮੀਡੀਆ ਦਾ ਤਾਂ ਕੰਮ ਹੈ ਪੱਖ ਦਿਖਾਉਣਾ। ਦੇਖੋ, ਉਹਨਾਂ ਦਾ ਪੱਖ ਵੀ ਸੁਣਿਆ, ਤੁਹਾਡਾ ਪੱਖ ਵੀ ਰੱਖਿਆ ਹੈਗਾ।
ਅਤੇ ਦੇਖੋ ਜੀ, ਮੇਰੀ ਤਾਂ ਹੋਰ ਬੇਨਤੀ ਹੈ ਕਿ ਮੀਡੀਆ ਅਗਰ ਸਾਨੂੰ ਦੋਵਾਂ ਨੂੰ ਬਿਠਾ ਕੇ ਫੇਸ ਟੂ ਫੇਸ ਕਰਾ ਦੇ, ਉਹ ਜ਼ਿਆਦਾ ਵਧੀਆ ਪੱਖ ਨਹੀਂ ਸੁਣਿਆ ਜਾਏਗਾ।
ਸਰ, ਜਿਹੜਾ ਇਹ ਇਹ ਤੁਸੀਂ ਬਾਹਰ ਬੈਠੇ ਨੇ, ਇਹਨਾਂ ਦੇ ਪਾਣੀ ਦੀ ਸ- ਫੌਰੀ ਤੌਰ ਤੇ ਕੀ ਹਾਲ ਹੈ? ਤੁਸੀਂ ਕਹਿ ਕੇ ਆਏ ਹੋ ਬਾਹਰ ਵੀ ਛੇ ਨਵੇਂ ਟਿਊਬਵੈੱਲ ਪਾਸ ਹੋਏ ਨੇ, ਛੇ ਟਿਊਬਵੈੱਲ ਲੱਗਣਗੇ, ਘੱਟੋ ਘੱਟ ਪੰਜ ਛੇ ਮਹੀਨੇ ਉਸ ਨੂੰ ਲੱਗ ਜਾਣਗੇ ਚਾਲੂ ਹੋਣ 'ਚ, ਲੇਕਿਨ ਫੌਰੀ ਤੌਰ ਤੇ ਕੀ ਹਾਲ ਹੈ ਉਹਨਾਂ ਦਾ?
ਫੌਰੀ ਤੌਰ ਫੌਰੀ ਤੌਰ 'ਤੇ ਆਪਾਂ ਟੈਂਕਰ ਭੇਜ ਰਹੇ ਹਾਂ। ਹਾਂਜੀ, ਟੈਂਕਰ ਭੇਜੇ ਜਾ ਰਹੇ ਨੇ ਅਤੇ ਮਿਸਟਰ ਅਵਤਾਰ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਕਿਹਾ ਜਾ ਚੁੱਕਿਆ ਕਿ ਤੁਸੀਂ ਸਾਨੂੰ ਹੋਰ ਦੱਸੋ ਕਿੱਥੇ ਕੋਈ ਪਾਣੀ ਦਾ ਪ੍ਰੈਸ਼ਰ ਘੱਟ ਆ, ਤੁਹਾਨੂੰ ਪ੍ਰੋਪਰ ਹੱਲ ਕੀਤਾ ਜਾਏਗਾ।
ਸਰ, ਉਹ ਕਹਿੰਦੇ ਨੇ ਕਿ ਵੋਟਾਂ ਜਦੋਂ ਵੋਟਾਂ ਸੀਗੀਆਂ, ਚੋਣਾਂ ਚੱਲ ਸੀ, ਐਮ ਪੀ ਦੀਆਂ ਚੋਣਾਂ ਚੱਲ ਸੀਗੀਆਂ, ਉਦੋਂ ਸਾਡਾ ਪਾਣੀ ਪੂਰਾ ਚੱਲਿਆ, ਪੂਰਾ ਮਹੀਨਾ ਤਿੰਨ ਟਾਈਮ ਪਾਣੀ ਆਉਂਦਾ ਰਿਹਾ, ਲੇਕਿਨ ਹੁਣ ਕੀ ਹੋ ਗਿਆ?
ਦੇਖੋ ਜੀ, ਅਗਰ ਐਮ ਪੀ ਦੀਆਂ ਵੋਟਾਂ ਵੇਲੇ ਅਗਰ ਪਾਣੀ ਆਇਆ, ਉਹ ਸਮੱਸਿਆ ਤੁਸੀਂ ਕਹਿ ਲਓ ਕਿ ਅਗਰ ਜੂਨ ਮਹੀਨੇ ਤੱਕ ਸੀ, ਠੀਕ ਹੈ, ਜੁਲਾਈ ਮਹੀਨਾ ਜਿਹੜਾ ਆਇਆ, ਇਹਨਾਂ ਨੇ ਸਾਨੂੰ ਕੋਈ ਕੰਪਲੇਂਟ ਹੀ ਨਹੀਂ ਰੇਸ ਕੀਤੀ। ਅਗਰ ਪਾਣੀ ਦਾ ਪ੍ਰੈਸ਼ਰ ਘੱਟ ਆ, ਉਸ ਏਰੀਏ 'ਚ ਖੁਦ ਵੀ ਲੋਕੀ ਸਾਨੂੰ ਬੇਨਤੀ ਕਰਕੇ ਜਾਂਦੇ ਆ ਕਿ ਇਲੀਗਲ ਕਨੈਕਸ਼ਨਾਂ ਦੀ ਕਟੌਤੀ ਨਾ ਕੀਤੀ ਜਾਵੇ। ਠੀਕ ਹੈ, ਇਲੀਗਲ ਕਨੈਕਸ਼ਨਸ ਵਾਸਤੇ ਅਸੀਂ ਨੋਟਿਸ ਦੇਵਾਂਗੇ, ਉਹ ਵੀ ਕੱਟਾਂਗੇ। ਐਮ ਪੀ ਦੀਆਂ ਚੋਣਾਂ ਕਰਕੇ ਹੀ ਅਸੀਂ ਉਹ ਤੋਂ ਬਾਅਦ ਹੀ ਟੈਂਡਰ ਲੱਗੇ ਹਨ, ਟੈਂਡਰ ਖੁੱਲ੍ਹੇ ਹਨ ਅਤੇ ਇਸ ਲਈ ਉਪਰਾਲੇ ਕੀਤੇ ਜਾ ਰਹੇ ਹਨ।
ਜੀ, ਇਹ ਸਨ ਸਾਡੇ ਨਾਲ ਐਕਸ਼ਨ ਸਾਹਿਬ, ਜਿਨ੍ਹਾਂ ਨੇ ਕਿਹਾ ਹੈ ਕਿ ਹਾਲੇ ਛੇ ਟਿਊਬਵੈੱਲ ਹੋਰ ਅ, ਮਨਜ਼ੂਰ ਹੋਏ ਨੇ ਤੇ ਜੋ ਧਰਨੇ ਲੱਗੇ ਨੇ ਜਾਂ ਇਹਨਾਂ ਕੋਲ ਜੋ ਮੰਗ ਪੱਤਰ ਆਏ ਹਨ, ਉਹਨਾਂ ਦੇ ਸਦਕਾ ਹੀ ਉਪਰਾਲਾ ਹੈ ਤੇ ਪੂਰਾ ਵਿਸ਼ਵਾਸ ਦਿਵਾਇਆ ਇਹਨਾਂ ਨੇ ਮੁਹੱਲਾ ਨਿਵਾਸੀਆਂ ਨੂੰ, ਉੱਥੇ ਜਾ ਕੇ ਗੱਲਬਾਤ ਕਰ ਕਰ ਕਰਕੇ ਆਏ ਹਨ ਕਿ ਜੋ ਸਮੱਸਿਆ ਹੈ ਇਸ ਨੂੰ ਜੜੋਂ ਖਤਮ ਕਰ ਦਿੱਤਾ ਜਾਵੇਗਾ ਅਤੇ ਲੋਕਾਂ ਵਿੱਚ ਇਹ ਦੱਸ ਰਹੇ ਸੀ ਕਿ ਅਸੀਂ ਆਪ ਹੀ ਵਿਚਰਾਂਗੇ, ਜਿੱਥੇ ਵੀ ਕੋਈ ਅਨਲੀਗਲ ਕਨੈਕਸ਼ਨ ਲੱਗਿਆ ਹੈ ਉਸ ਨੂੰ ਕੱਟਿਆ ਵੀ ਜਾਵੇਗਾ ਜਾਂ ਉਸ ਨੂੰ ਉਸ ਤੋਂ ਜੁਰਮਾਨੇ ਸਮੇਤ ਫੀਸ ਭਰਵਾਈ ਜਾਵੇਗੀ। ਅਤੇ ਪਾਣੀ ਦੀ ਜੇਕਰ ਫੌਰੀ ਤੌਰ 'ਤੇ ਗੱਲ ਕੀਤੀ ਜਾਵੇ ਤਾਂ ਐਕਸ਼ਨ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਕਦੇ ਫੋਨ ਨਹੀਂ ਆਇਆ ਕਿ ਸਾਨੂੰ ਟੈਂਕਰ ਪਾਣੀ ਦਾ ਭਿਜਵਾਇਆ ਜਾਵੇ, ਲੇਕਿਨ ਅੱਜ ਇਹਨਾਂ ਵੱਲੋਂ ਉੱਥੇ ਪਾਣੀ ਦੇ ਜੋ ਟੈਂਕਰ ਹਨ ਉਹ ਵੀ ਮੁਹੱਈਆ ਕਰਵਾਏ ਜਾਣਗੇ ਤਾਂ ਜੋ ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਅਤੇ ਨਹਾਉਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.